ਐਮ ਐਲ ਏ ਸਾਹਿਬ ਨੇ ਵੀ ਇਦਾਂ ਕਿਹਾ। ਫਿਰ ਮੇਰਾ ਘਿਰਾਓ ਹੋ ਗਿਆ, ਫਿਰ ਮੈਂ ਆ ਗਿਆ।
ਹੂੰ ਹੂੰ
ਫਿਰ ਮੈਨੂੰ ਪਤਾ ਸੀ ਮੇਰੀ ਬਦਲੀ ਹੋਣੀ ਸੁਭਾਵਿਕ ਹੈ।
ਹੂੰ
ਫਿਰ ਰਸਤੇ 'ਚ ਤੁਰਿਆ ਤਾਂ ਮੈਨੂੰ ਇੱਕ ਸਿਵਲ ਸਰਜਨ ਜਿਹੜੇ ਉਦੋਂ ਦੇ ਸੀਗੇ ਉਸ ਵੇਲੇ ਦੇ, ਉਹ ਬੜੇ ਵਫਾਦਾਰ ਸੀਗੇ ਸਰਕਾਰ ਦੇ ਉੱਪਰ, ਹਾਂ, ਖੁਸ਼ ਰੱਖਦੇ ਸੀ ਸਭ ਨੂੰ।
ਹੂੰ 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 ਅੱਛਾ ਜੀ।
ਉਹਨਾਂ ਉਹ ਮੇਰੇ ਪਿੱਛੇ ਬਹੁਤ ਪਏ ਸੀ, ਉਹ ਮੈਨੂੰ ਤੰਗ ਕਰਦੇ ਸੀ।
ਹੂੰ ਹੂੰ
ਉਹ ਸਿਵਲ ਸਰਜਨ ਦਾ ਨਾਂ ਨਹੀਂ ਮੈਂ ਲੈਣਾ, ਕਦੇ ਲਊਂਗਾ ਵੀ, ਅਜੇ ਨਹੀਂ ਲੈਣਾ, ਉਹ ਮੇਰੀ ਮਰਜ਼ੀ ਹੈ ਨਾ ਕਦੋਂ ਮੰਤਰੀ ਦਾ ਵੀ ਸਿਵਲ ਸਰਜਨ ਦਾ ਵੀ ਲਊਂਗਾ, ਨਹੀਂ ਲੈਣਾ ਜੀ।
ਹੂੰ ਹੂੰ ਮੰਤਰੀ ਦਾ ਮੰਤਰੀ ਦਾ ਹੂੰ
ਉਹਨਾਂ ਨੇ ਮੈਨੂੰ ਬਹੁਤ ਤੰਗ ਕੀਤਾ ਵੀ ਮੈਂ ਉਹ ਕੰਪਲੇਂਟਾਂ ਵੀ ਕੀਤੀਆਂ ਉਹਨਾਂ ਦੀਆਂ ਵੀ ਇਹ ਮੈਨੂੰ ਕੰਪਲੇਂਟ ਕਰਦੇ, ਮੈਨੂੰ ਤੰਗ ਕਰਦੇ ਆ ਵੀ ਜਿਹੜਾ ਗਰੋਸਰੀ ਸਾਰੀ ਤੂੰ ਕਰਨੀ ਮੈਨੇਜ ਮੇਰੇ ਘਰ।
ਹੂੰ ਤੰਗ ਕਰਦੇ। ਮੈਨੂੰ ਮੇਰੇ ਸਵਾਲ ਆ ਰਿਹਾ ਸੀ ਕਿ ਤੁਹਾਨੂੰ ਉਸੇ ਸਿਵਲ ਸਰਜਨ ਨੇ ਕਿਹਾ ਸੀ ਕਿ ਮੇਰੇ ਜਿਹੜੀ ਗਰੋਸਰੀ ਹੈ ਤੁਸੀਂ ਮੈਨੇਜ ਕਰਨੀ।
ਹਾਂਜੀ ਹਾਂਜੀ, ਉਹੀ ਉਹ ਸਾਰਾ ਕੁਝ ਮੈਂ ਇੱਕੋ ਹੀ ਐਪੀਸੋਡ ਦੀ ਖੇਡ ਆ।
ਅੱਛਾ ਜੀ।
ਉਸੇ ਸਿਵਲ ਸਰਜਨ ਸਾਹਿਬ ਦਾ ਫਿਰ ਫੋਨ ਆਉਂਦਾ।
ਇਹ ਮਤਲਬ ਇਹ ਕੁੰਡਲੀਆਂ ਰਲੀਆਂ ਪਈਆਂ ਨੇ ਉੱਪਰ ਤਾਂ ਹੀ ਸਾਰਾ।
ਹਾਂਜੀ ਸੁਣੋ, ਜਦੋਂ ਉਹ ਸਿਵਲ ਸਰਜਨ ਸਾਹਿਬ ਮੈਨੂੰ ਤੰਗ ਕਰ ਰਹੇ ਸੀਗੇ, ਉਹ ਬਾਰ-ਬਾਰ ਪਹਿਲਾਂ ਵੀ ਬੁਲਾ ਕੇ ਵੀ ਤੁਸੀਂ ਗਰੋਸਰੀ ਮੈਨੇਜ ਤੁਸੀਂ ਕਰਨੀ ਆ, ਸਿਵਲ ਸਰਜਨ ਕੋ ਆਉਂਦਕ ਜਾਂਦਕ ਬੜੀ ਰਹਿੰਦੀ ਆ, ਆਇਆ ਗਿਆ ਬੜਾ ਰਹਿੰਦਾ, ਤੇ ਇੱਥੇ ਹਸਪੀਟਲ ਦਾ ਸਾਰਾ ਸਮਾਨ ਜਿਹੜਾ ਡਰਾਈ ਫਰੂਟ ਜੇ ਉਹ ਜੋ ਰਿਫਰੈਸ਼ਮੈਂਟ ਸਾਰਾ ਖਰਚਾ DHO ਮੈਨੇਜ ਕਰਦਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਇਹ ਜਿਹੜਾ ਸਵਾਲ ਹੈ ਨਾ, ਇਹ ਇੱਕ ਉਠਾਉਂਦਾ ਹੈ ਸਵਾਲ ਤੇ ਜਿਹੜਾ ਕਹਿੰਦਾ DHO ਮੈਨੇਜ ਕਰਦਾ ਸੀ ਪਹਿਲਾਂ।
ਮੈਨੇਜ ਕਰਦਾ, ਹਾਂ।
ਇਹ ਇਹ ਚੀਜ਼ ਸਾਬਤ ਕਰਦੀ ਆ ਵੀ ਮੈਨੂੰ ਇਹ ਗੱਲ ਜਦੋਂ ਸਮਝ ਲੱਗੀ ਵੀ ਯਾਰ ਇਹ ਕਿੱਦਾਂ ਦਾ ਗੱਲਾਂ ਕਰਦੇ, ਮੈਂ ਤਾਂ ਲੈਣਾ ਹੀ ਨਹੀਂ ਕਿਸੇ ਤੋਂ ਪੈਸਾ, ਮੈਂ ਮੁਫਤ 'ਚ ਗਰੋਸਰੀ ਵੀ ਨਹੀਂ ਲੈ ਕੇ ਦੇਣੀ ਇਹਨਾਂ ਨੂੰ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਵੀ ਸਰ ਮੈਂ ਦੋ ਮਹੀਨੇ ਤੇ ਲੈ ਦੂੰਗਾ ਤੁਹਾਨੂੰ, ਕਿਉਂਕਿ ਅਸੀਂ ਕਰੋਨਾ 'ਚ ਵੀ ਦੇ ਦੇ ਦੀ ਸੇਵਾ ਕਰਦੇ ਜੀ।
ਉਹ ਦੋ ਮਹੀਨੇ ਕਿੱਦਾਂ, ਮਤਲਬ ਆਪਣੀ ਜੇਬ ਚੋਂ?
ਹਾਂ, ਸੈਲਰੀ 'ਚੋਂ ਵੀ ਜਦ ਅਸੀਂ ਉਦੋਂ ਵੀ ਕਈ ਵਾਰ ਰਾਸ਼ਨ ਦੇ ਦਈਦਾ ਗਰੀਬ ਨੂੰ, ਕਿੱਟ ਕਿੱਟ ਦੇ ਦੇਈਦੀ ਨਾ ਕਈਆਂ ਨੂੰ, ਹੈਂ।
ਹੂੰ ਉਹਨਾਂ ਦਾ ਰਿਐਕਟ ਕੀ ਸੀ? ਰਿਐਕਟ ਕੀ ਸੀ ਉਹਨਾਂ ਦਾ? ਉਹਨਾਂ ਦਾ ਕੀ ਸੀ ਇੱਥੇ ਪ੍ਰਤੀਕਰਮ?
ਉਹਨਾਂ ਨੇ ਰਿਐਕਟ ਕੀਤਾ ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਬੰਦੇ ਨੇ ਨਹੀਂ ਦੇਣਾ ਕਰਨਾ ਇੱਦਾਂ, ਫਿਰ ਉਹਨਾਂ ਨੇ ਮੇਰੀ ਜੇਬ 'ਚ ਇੱਦਾਂ ਪੈਸਾ ਪਾਇਆ ਜਿਹਦੇ 'ਚ ਤੁਸੀਂ ਉਹ ਇੱਥੇ ਪਾਉਂਦੇ ਆ ਪੀ, ਉਹ ਜਿਹੜਾ ਇੱਕ ਛੋਟਾ ਜਿਹਾ ਪੀਸ ਨਹੀਂ ਪਾਇਆ ਹੁੰਦਾ ਇੱਥੇ ਜੇਬ 'ਚ, ਉਹ ਸਕੇਅਰ ਹੁੰਦਾ ਕੀ ਕ੍ਰਾਸ ਇੱਥੇ ਰੁਮਾਲ ਟਾਈਪ, ਉਹਨਾਂ ਨੇ ਮੇਰੀ ਜੇਬ 'ਚ ਇੱਦਾਂ ਹੱਥ ਪਾਇਆ, ਓਹ ਡਾਕਟਰ ਲਖਵੀਰ, ਮੈਂ ਤਾਂ ਤੂੰ ਤਾਂ ਮੇਰਾ ਯਾਰ ਆਪਣਾ ਖਾਸ ਬੰਦਾ ਆ, ਜਦੋਂ ਮੈਨੂੰ ਲੋੜ ਹੋਈ ਤਾਂ ਤੇਰੀ ਜੇਬ 'ਚੋਂ ਮੈਂ ਕੱਢ ਲੈਣੇ।
ਹੂੰ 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 ਹਾਂ, ਰੁਮਾਲ ਟਾਈਪ, ਹਾਂ। ਹੂੰ ਹੂੰ ਗੱਲ ਘੁਮਾਤੀ।
ਗੱਲ ਨੂੰ ਘੁਮਾਤੀ, ਉਹ ਦੋਸਤੀ ਵੱਲ ਨੂੰ ਲੈ ਗਏ ਵੀ ਉਹਨਾਂ ਨੇ, ਮੈਂ ਤਾਂ ਸ਼ੁਗਲ ਕਰਦਾ ਸੀ ਜਿੱਦਾਂ ਇੱਦਾਂ, ਤਾਂ ਸ਼ੁਗਲ ਰੋਜ਼ ਤਾਂ ਮੈਨੂੰ ਕਹਿੰਦੇ ਰਹੇ ਸੀ।
ਹੂੰ ਹੂੰ ਹੂੰ
ਫਿਰ ਮੈਂ ਕਿਹਾ ਜੀ ਮੈਨੂੰ ਤੰਗ ਨਾ ਕਰੋ।
ਹੂੰ ਹੂੰ
ਫਿਰ ਮੇਰੇ ਵਿਰੋਧ 'ਚ ਬਹੁਤ ਹੋ ਗਏ, ਉਹਨਾਂ ਨੇ ਮੈਨੂੰ ਬਹੁਤ ਜੀਣਾ ਔਖਾ ਕੀਤਾ ਇੱਥੇ।
ਹੂੰ ਹੂੰ
ਫਿਰ ਉਸੇ ਸਿਵਲ ਸਰਜਨ ਸਾਹਿਬ ਦਾ ਮੈਨੂੰ ਫੋਨ ਆਉਂਦਾ ਵੀ ਤੁਹਾਡਾ ਫੋਨ ਬੰਦ ਆ ਰਿਹਾ, ਫਿਰ ਮੰਤਰੀ ਸਾਹਿਬ ਤੁਹਾਨੂੰ ਫੋਨ ਕਰੀ ਜਾਂਦੇ ਆ, ਜਦੋਂ ਉਹ ਦਸੂਹੇ ਵਾਲਾ ਹੋ ਗਿਆ।
ਹੂੰ ਅੱਛਾ ਜੀ। ਹੂੰ
ਫਿਰ ਮੈਂ ਫੋਨ ਔਨ ਕੀਤਾ, ਫਿਰ ਮੇਰੀ ਕਪੱਤ ਹੋਈ ਚੰਗੀ।
ਹੂੰ ਅੱਛਾ ਜੀ।
ਹਾਂਜੀ, ਮੈਂ ਬੜੇ ਸੱਭਿਅਕ ਤਰੀਕੇ ਨਾਲ, ਵੋਕੈਬਲਰੀ ਮੇਰੀ, ਮੇਰੇ ਕੋਲ ਮੈਂ ਮੈਂ ਬਿਲਕੁਲ ਰਿਕਾਰਡਿੰਗ ਸੀ ਮੇਰੇ ਕੋਲ, ਮੈਂ ਠੀਕ ਗੱਲ ਕੀਤੀ।
ਹੂੰ ਹੂੰ
ਉਹ ਜਦੋਂ ਮੇਰੀ ਫਿਰ ਇਨਸਲਟ ਬਹੁਤ ਕੀਤੀ, ਫਿਰ ਮੈਨੂੰ ਬਹੁਤ ਬੁਰਾ ਭਲਾ ਕਿਹਾ, ਅਤੇ ਫਿਰ ਮੈਨੂੰ ਉੱਥੇ ਫਿਰ ਮੇਰੀ ਬਦਲੀ ਹੋ ਗਈ।
ਹੂੰ ਹੂੰ
ਬਦਲੀ ਤੋਂ ਬਾਅਦ ਫਿਰ ਮੈਨੂੰ ਉੱਥੇ ਬੁਲਾਇਆ ਗਿਆ ਪੰਜ ਜੁਲਾਈ ਨੂੰ ਦੋ ਹਜ਼ਾਰ ਇੱਕੀ ਨੂੰ।
ਹੂੰ ਹੂੰ ਹੂੰ
ਉੱਥੇ ਜਾ ਕੇ ਫਿਰ ਪਹਿਲਾਂ ਮੈਨੂੰ ਘੰਟਾ ਨਹੀਂ ਅੰਦਰ ਵੜਨ ਦਿੱਤਾ ਬਾਹਰ, ਫਿਰ ਮੇਰਾ ਫੋਨ ਮੋਬਾਈਲ ਬਾਹਰ ਰਖਾਇਆ ਗਿਆ ਵੀ ਬਾਹਰ ਰੱਖ ਕੇ ਆਵੇ, ਕਿਸੇ ਦਾ ਹੋਰ ਨਹੀਂ ਰਖਾਇਆ, ਮੇਰਾ ਫੋਨ ਬਾਹਰ ਰਖਾਇਆ।
ਹੂੰ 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 ਹੂੰ
ਪਹਿਲਾਂ ਕਿੰਨਾ ਚਿਰ ਹੋਰ ਡਾਇਰੈਕਟਰ ਹੋਰ ਅਫਸਰ ਬੈਠੇ ਸੀ, ਉਹ ਉਹ ਮੇਰੇ ਦੁਆਲੇ ਹੋ ਗਏ, ਡਾਇਰੈਕਟਰ ਮੇਰੀ ਬੇਇੱਜ਼ਤੀ ਕਰੀ ਗਏ।
ਹੂੰ ਹੂੰ
ਵੀ ਤੂੰ ਆ।
ਵਜ੍ਹਾ ਇਹੀ ਹੈ ਵੀ ਕਿਉਂ ਕੀਤਾ।
ਹਾਂ, ਕਿਉਂ ਸੈਂਪਲਿੰਗ ਕੀਤੀ ਉੱਥੇ?
ਹੂੰ
ਫਿਰ ਉਸ ਤੋਂ ਬਾਅਦ ਫਿਰ ਬਦਲੀ ਕਰਤੀ ਤੁਸੀਂ, ਮੇਰਾ ਸਭ ਕੁਝ ਤਾਂ ਕਰਤਾ, ਹੁਣ ਫਿਰ ਕੀ ਈਗੋ ਤੁਹਾਡੀ ਕਿੱਦਾਂ ਸੈਟੀਸਫਾਈ ਹੋਣੀ?
ਹੂੰ ਮਤਲਬ ਈਗੋ ਸੈਟੀਸਫਾਈ ਨਹੀਂ ਸੀ ਹੋਈ। ਹੂੰ
ਫਿਰ ਮੈਨੂੰ ਫਿਰ ਜੀ ਥੋੜੇ ਚਿਰ ਬਾਅਦ ਉਹ ਆ ਗਏ ਸਿਹਤ ਮੰਤਰੀ ਜੀ ਸਾਡੇ, ਹਾਂਜੀ।
ਹੂੰ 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 ਹੂੰ
ਫਿਰ ਉਹ ਬੈਠੇ ਵੱਡੀ ਕੁਰਸੀ ਤੇ ਆ ਕੇ, ਫਿਰ ਉਹਨਾਂ ਨੇ ਮੈਨੂੰ ਮੈਨੂੰ ਦੇਖੋ ਉਦੋਂ ਮੇਰੇ ਨਾ ਕੋਵਿਡ 'ਚ ਕੰਮ ਕਰਦਿਆਂ ਲਗਾਤਾਰ ਮੇਰੇ ਲਿਗਾਮੈਂਟ ਟੀਅਰ ਹੋ ਗਏ ਸੀ, ਅੱਜ ਦਾ ਇੰਜੈਕਸ਼ਨ ਲਾਈ ਜਾਣੇ, ਐਸੇ ਹਜ਼ਾਰ ਹਜ਼ਾਰ ਇੰਜੈਕਸ਼ਨ ਮੈਂ ਡੇਲੀ ਲਾਉਣਾ, ਪੁੱਛ ਲਿਓ ਸ਼ਹਿਰ 'ਚ, ਵੈਰੀਫਾਈ ਕਰ ਲਿਓ ਕਿੱਦਾਂ ਮੈਂ ਵਰਕ ਕੀਤਾ, ਡਰਿਆ ਨਹੀਂ ਮੈਂ ਕੋਵਿਡ ਤੋਂ।
ਹੂੰ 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 ਹੂੰ
ਉਹਦੇ ਨਾਲ ਮੇਰੇ ਫਿਰ ਮੇਰੇ ਇੱਥੇ ਇੰਜੈਕਸ਼ਨ ਲੱਗੇ ਆ ਸਾਰੇ ਮੋਢਿਆਂ 'ਚ, ਇੱਥੇ ਪਿੱਠ 'ਚ, ਤਾਂ ਮੈਂ ਦਰਦ ਮੇਰੇ ਮਾਰੀ।
ਜੀ। ਹੂੰ
ਉਹਨਾਂ ਨੂੰ ਮੈਂ ਕਿਹਾ ਮੇਰੇ ਦਰਦ ਬਹੁਤ ਹੁੰਦੀ ਹੈ ਵੀ ਮੈਨੂੰ ਅੰਦਰ ਜਲਦੀ ਭੇਜ ਦਿਓ।
ਹੂੰ
ਫਿਰ ਮੈਂ ਉਹਨਾਂ ਨੂੰ ਵੀ ਕਿਹਾ ਵੀ ਮੇਰੀ ਸਿਹਤ ਨਹੀਂ ਠੀਕ ਹੈਗੀ, ਮੰਤਰੀ ਸਾਹਿਬ ਨੂੰ ਬੇਇੱਜ਼ਤੀ ਮੇਰੀ ਚੰਗੀ ਕਰਤੀ।
ਹੂੰ ਹੂੰ
ਮੈਂ ਕਿਹਾ ਜੀ ਮੇਰੀ ਸਿਹਤ ਨਹੀਂ ਠੀਕ ਸੀਗੀ ਵੀ ਮੈਂ ਮੈਂ ਮਤਲਬ ਮੈਨੂੰ ਖੜੇ ਰੱਖਿਆ।
ਹੂੰ ਬੈਠਣ ਵੀ ਨਹੀਂ ਦਿੱਤਾ ਤੁਹਾਨੂੰ?
ਫਿਰ ਮੈਂ ਕਿਹਾ ਜੀ ਹੈਂ ਨਹੀਂ ਬੈਠਣ ਦਿੱਤਾ, ਬੈਠਣ ਨੂੰ ਨਹੀਂ ਕਿਹਾ, ਮਤਲਬ ਕਿਹਾ ਹੀ ਨਹੀਂ, ਮੈਂ ਖੜਾ ਸੀਗਾ, ਬੈ ਖੜੇ ਹੋਣਾ ਹੀ, ਮੰਤਰੀ ਸਾਹਿਬ ਆਏ, ਉਹਨਾਂ ਨੇ ਮੈਨੂੰ ਬਹਿਣ ਲਈ ਕਿਹਾ ਹੀ ਨਹੀਂ, ਮੈਂ ਬੈਠਾ ਵੀ ਨਹੀਂ, ਮੈਂ ਖੜੇ ਰੱਖਿਆ, ਮੈਨੂੰ ਬਹੁਤ ਬੇਇੱਜ਼ਤ ਕੀਤਾ।
ਬੈਠਣ ਨਹੀਂ ਦਿੱਤਾ? ਹੂੰ ਅੱਛਾ ਜੀ। ਹੂੰ ਹੂੰ ਹੂੰ
ਫਿਰ ਮੈਨੂੰ ਕਿਹਾ ਵੀ ਇਹ ਇਹ ਗੱਲ ਪੰਜ ਜੁਲਾਈ ਦੀ ਹੈ, ਮੇਰੀ ਬੇਟੀ ਦਾ ਬਰਥਡੇ ਸੀ ਉੱਦਣ, ਮੇਰੀ ਬੇਟੀ ਦਾ, ਉਹ ਮੇਰੀ ਟੱਚਿੰਗ ਮੂਮੈਂਟ ਬਹੁਤ ਆ।
ਹੂੰ ਹੂੰ ਹੂੰ
ਉਹ ਫਿਰ ਮੈਨੂੰ ਜਦੋਂ ਕਹਿ ਤਾ ਬਦਲੀ, ਮੈਨੂੰ ਸਾਰਾ ਕਹਿ ਤਾ, ਮੈਨੂੰ ਕਹਿੰਦਾ ਉੱਥੇ ਮੈਂ ਵੀ ਰਹਿ ਕੇ ਆਇਆ ਰਾਮਸਰਾ ਫਾਜ਼ਿਲਕਾ, ਉੱਥੇ ਜਾ ਕਿੰਨੂ ਖਾ, ਉੱਥੇ ਤੇਰੀ ਸਿਹਤ ਠੀਕ ਹੋ ਜਾਊਗੀ।
ਹੂੰ ਹੂੰ ਹੂੰ
ਕਿੰਨੂ ਆਹ ਸ਼ਬਦ ਕਿਹਾ, ਕਿੰਨੂ ਖਾ ਉੱਥੇ ਜਾ ਕੇ ਤੇਰੀ ਸਿਹਤ ਠੀਕ ਹੋ ਜਾਊ।
ਹੂੰ ਹੂੰ
ਫਿਰ ਨਾ ਮੈਂ ਬਹੁਤ ਜਲੀਲ ਹੋ ਗਿਆ, ਮੈਨੂੰ ਲੱਗਿਆ ਵੀ ਉਹ ਕੀ ਸਾਲੀ ਲਾਈਫ, ਇੰਨੀ ਲਾਈਫ ਮੇਰੀ, ਮੈਂ ਤਾਂ ਡਾਕਟਰ ਲਿਖੇ, ਇਹ ਤਾਂ ਮਰਿਆ ਵਾਲੀ ਗੱਲ ਆ ਯਾਰ, ਇੰਨਾ ਕਮਾਲ ਆ ਯਾਰ, ਮੈਂ ਕੋਈ ਪੈਸੇ ਨਹੀਂ ਖਾਧੇ, ਕੋਈ ਕੋਈ ਬੇਈਮਾਨੀ ਨਹੀਂ ਕੀਤੀ, ਸੈਂਪਲਿੰਗ ਕਰਨੀ ਸੀ ਉਹਦੀ ਕਰਨੀ ਬਣਦੀ ਸੀ ਤਾਂ ਕੀਤੀ, ਕਿਉਂਕਿ ਮੈਂ ਆਇਆ ਵੀ ਇਸੇ ਕਰਕੇ DHO ਲੱਗਾ।
ਹੂੰ ਅਸੀਂ ਤਾਂ ਆਪਣੀ ਡਿਊਟੀ ਕਰ ਰਹੇ ਹਾਂ, ਤੁਸੀਂ ਤਾਂ ਆਪਣੀ ਡਿਊਟੀ ਕਰ ਰਹੇ ਸੀ। ਹੂੰ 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 ਹੂੰ
ਮੈਂ ਜਦੋਂ ਫਿਰ ਮੈਂ ਫਿਰ ਮੈਂ ਕਿਹਾ ਜੀ, ਮੈਂ ਕਿਹਾ ਹੁਣ ਮੈਂ ਜਾਵਾਂ।
ਹੂੰ
ਫਿਰ ਮੇਰੇ ਮੰਦਰ ਇੱਕ ਗੱਲ ਸੀ, ਮੈਂ ਕਿਹਾ ਜੀ ਹੁਣ ਪਾਕਿਸਤਾਨ ਦਾ ਤਾਂ ਰਾਜਸਥਾਨ ਦਾ ਬਾਰਡਰ ਹੈ, ਤੁਸੀਂ ਮੇਰੀ ਪਾਕਿਸਤਾਨ ਵੀ ਬਦਲੀ ਕਰ ਦੋਗੇ ਮੈਂ ਤਾਂ ਵੀ ਨਹੀਂ ਤੁਹਾਡੇ ਕੋਲ ਆਉਂਗਾ, ਭੇਜ ਦਿਓ ਜਿੱਥੇ ਭੇਜਣਾ।
ਹੂੰ
ਫਿਰ ਕਿਸੇ ਦੂਜੇ ਬੇਟੀ ਨੇ ਬਹੁਤ ਫੀਲ ਕੀਤਾ, ਬੇਟੀ ਮੇਰੀ ਕਹੀ ਜਾ ਤੁਸੀਂ ਹੱਸਦੇ ਨਹੀਂ, ਮੇਰਾ ਜਨਮ ਦਿਨ ਆ।
ਹੂੰ
ਉਹ ਮੂਮੈਂਟ ਬੜੀ ਖਤਰਨਾਕ ਜੀ ਆ, ਇਮੋਸ਼ਨਲ ਜੀ ਆ।
ਹੂੰ
ਮੈਂ ਬੇਟੀ ਨੂੰ ਹੱਸ ਕੇ ਕਹਾਂ ਹਾਂ ਨਹੀਂ ਨਹੀਂ ਬੇਟਾ ਕੋਈ ਨਹੀਂ, ਇੱਦਾਂ ਅੰਦਰ ਮੇਰੇ ਗਵਾਰ ਸੀ, ਮੈਨੂੰ ਇੰਨਾ ਜਲੀਲ ਕੀਤਾ ਸੀ।
ਹੂੰ
ਫਿਰ ਮੈਂ ਪਰੇ ਜਾ ਕੇ ਥੋੜ੍ਹਾ ਇਮੋਸ਼ਨਲ ਵੀ ਹੋਇਆ ਬਾਹਰ ਨਿਕਲ ਕੇ, ਫਿਰ ਮੇਰੀ ਬੇਟੀ ਨੂੰ ਮੈਂ ਅੱਜ ਹੱਸ ਕੇ ਨਹੀਂ ਬਹੁਤਾ ਐਂਟਰਟੇਨ ਕਰ ਸਕਦਾ।
ਹੂੰ ਹੂੰ
ਫਿਰ ਮੈਂ ਉਹ ਮੈਂ ਸ਼ੇਰਗਿੱਲ ਜੀ, ਫਿਰ ਮੈਂ ਫਿਰ ਦੂਜੇ ਦਿਨ ਸਵੇਰੇ ਹਾਈ ਕੋਰਟ ਚਲ ਗਿਆ, ਮਾਨਯੋਗ ਅਦਾਲਤ 'ਚ ਜਾ ਕੇ ਫਿਰ ਦਰਵਾਜ਼ਾ ਖੜਕਾਇਆ।
ਹੂੰ ਹੂੰ ਜੀ।
ਇਹ ਲੱਗਿਆ ਵੀ ਹੁਣ ਯਾਰ ਮਰਦਾ ਕੀ ਨਾ ਕਰਦਾ, ਜਬ ਆਪ ਕੀ ਔਧ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ, ਹੈ ਨਾ।
ਸਿਰ ਤੋਂ ਭਾਰੀ ਲੰਘ ਗਿਆ। ਜੂਝ ਮਰੋ। ਹੂੰ
ਤਾਂ ਫਿਰ ਮੈਂ ਉੱਥੇ ਮੈਂ ਫਿਰ ਜੀ ਚਲਾ ਗਿਆ, ਉੱਥੇ ਮੈਨੂੰ ਸਟੇ ਮੇਰਾ ਹੋ ਗਿਆ, ਮੈਂ ਇਹਨਾਂ ਦੀਆਂ ਰਿਕਾਰਡਿੰਗ ਦੇਤੀਆਂ ਉੱਥੇ ਸਾਰਾ ਕੁਛ, ਤੇ ਇੰਨਾ ਮੈਨੂੰ ਜਲੀਲ ਕੀਤਾ ਜੀ, ਆਹ ਸੈਂਪਲਿੰਗ ਇੱਦਾਂ ਮੇਰਾ ਕਰਾਓ ਹੋਇਆ ਸਾਰਾ ਕੁਛ।
ਹੂੰ ਅੱਛਾ ਜੀ।
ਸੋ ਮੈਂ ਉੱਥੇ ਫਿਰ ਉਹ ਮੈਂ ਚਲਾ ਗਿਆ ਜੀ। ਬਾਅਦ ਚੋਂ ਸਿਵਲ ਸਰਜਨ ਵੀ ਬਦਲੀ ਕਰਾ ਕੇ ਚਲ ਗਿਆ, ਫਿਰ ਇੱਦਾਂ ਮੰਤਰੀ ਸਾਹਿਬ ਵੀ ਮੰਤਰੀ ਨਹੀਂ ਰਹੇ ਥੋੜ੍ਹੇ ਚਿਰ ਬਾਅਦ, ਫਿਰ ਉਹ ਸਾਰਾ ਕੁਛ ਚੇਂਜ ਹੋ ਗਿਆ ਸਿਨੈਰੀਓ।
ਹੂੰ ਹੂੰ ਹੂੰ।